ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਪਹੁੰਚੇ ਹਾਂ ਜੀ ਮੁੱਲਾਂਪੁਰ ਹਾਈਟੈਕ ਪਾਰਕ ਦੇ ਵਿੱਚ। ਉਹ ਬਾਗੇ ਬਾਈ ਨੂੰ ਫੋਨ ਲਾਏ ਤੇ ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਹੋ? ਠੀਕ ਹੋ? ਲੱਗੇ ਹੋਏ ਐਕਸਰਸਾਈਜ਼ ਕਰਨ? ਤੇ ਇੱਥੇ ਇੱਕ ਭੈਣ ਬੈਠੀ ਆ ਤੇ ਬਾਕੀ ਸਾਨੂੰ ਕਾਲ ਆਈ ਸੀ। ਸਤਿ ਸ਼੍ਰੀ ਅਕਾਲ ਭੈਣ ਜੀ ਸਾਰਿਆਂ ਨੂੰ, ਵਾਹਿ ਖਾਲਸਾ ਵਾਹਿ ਫਤਿਹ। ਹੋਰ ਭੈਣੇ, ਸਾਡੀ ਭੈਣ ਸੁਪਨਿਆਂ ਦੇ ਘਰ ਨਾਲ ਜੁੜੇ ਹੋਏ ਨੇ, ਮੈਂਬਰ ਨੇ। ਕੁਝ ਦਿਨ ਪਹਿਲਾਂ ਹੀ ਭੈਣ ਦਾ ਆਪਦਾ ਸੁਹਾਗ ਇਹਨੂੰ ਛੱਡ ਕੇ ਚੱਲਿਆ ਗਿਆ, ਪਰ ਅੱਜ ਫਿਰ ਵੀ ਇਹ ਭੈਣ ਕਿਸੇ ਦੀ ਸੇਵਾ ਵਾਸਤੇ ਬੈਠੀ ਹੈ ਇੱਥੇ। ਸਤਿ ਸ਼੍ਰੀ ਅਕਾਲ ਵੀਰੇ, ਹੋ ਠੀਕ ਹੋ ਬਾਈ?
ਵਧੀਆ।
ਹੋਰ ਬਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ।
ਕੋਈ ਨਹੀਂ, ਕਰ ਮੂੰਹ ਕਰ ਲੈ, ਕੋਈ ਨੀ ਥੱਲੇ, ਕੋਈ ਨਹੀਂ।
ਤੇਰਾ ਕੀ ਨਾਮ ਆ? ਕੋਮਲ ਐ ਕਾਹਤੋਂ ਫਿਰਦੀ ਆ ਪੁੱਤ ਤੂੰ? ਕਿੰਨੇ ਦਿਨ ਹੋ ਗਏ ਇੱਥੇ ਮੁੱਲਾਂਪੁਰ ਘੁੰਮਦੀ ਨੂੰ? ਤੇ 3 ਦਿਨਾਂ ਤੋਂ ਪੁੱਤ ਤੂੰ ਇੱਥੇ ਕਾਹਤੋਂ ਆ? ਤੂੰ ਘਰੇ ਨਹੀਂ ਜਾਂਦੀ ਆਪਦੇ ਕੋਮਲ? ਕੀ ਹੋ ਗਿਆ? ਮੰਮੀ ਪਾਪਾ ਕਿੱਥੇ ਨੇ? ਐ ਨਹੀਂ ਖਿੱਚਣਾ, ਐ ਨਹੀਂ ਕਹਿਣਾ। ਕੀ ਗੱਲ ਹੋਈ, ਕੀ ਦੱਸਦੀ ਏ?
ਜਿੰਨਾ ਕੁ ਦੱਸਿਆ ਇਹਨਾਂ ਨੇ, ਇਹ ਕਹਿੰਦੇ ਵੀ ਮੇਰੇ ਜਿਹੜੇ ਮੰਮੀ ਪਾਪਾ 13 ਸਾਲ ਦੀ ਉਮਰ 'ਚ ਡੈਥ ਹੋ ਗਈ ਸੀ ਉਹਨਾਂ ਦੀ, ਜਿਹੜਾ ਦੱਸਿਆ ਇਹਨੇ।
ਹਾਂ।
ਤੇ ਉਸ ਤੋਂ ਬਾਅਦ ਜਿਹੜੇ ਹੁਣ ਮਾਂ ਪਿਓ, ਪਤਾ ਨਹੀਂ ਕਿਹੜੇ ਹਿਸਾਬ ਨਾਲ ਉਹ ਬਣੇ ਹੋਏ ਮਾਂ ਪਿਓ, ਤਾਂ ਕਹਿੰਦੇ ਇੱਥੋਂ ਤੱਕ ਕਿ ਕਹਿੰਦੀ ਮੇਰਾ ਕੋਈ ਰਿਸ਼ਤੇਦਾਰ ਵੀ ਕੋਲ ਨਹੀਂ ਸੀ ਖੜਾ, ਮੈਂ ਉਹਨਾਂ ਦਾ ਭੋਗ ਵੀ ਆਪ ਪਾਇਆ, ਜਿੰਨਾ ਕਿ ਇਹਨੇ ਦੱਸਿਆ ਹੈ ਹਨਾ।
ਅੱਛਾ ਜੀ।
ਤੇ ਇਸ ਟਾਈਮ ਹੁਣ ਇਹ ਬੱਚੇ ਜਿਹੜੇ ਮੈਨੂੰ ਇੱਥੇ ਪਾਰਕ ਦੇ ਵਿੱਚ ਕੁਛ ਲੋਕ ਮਿਲੇ ਆ, ਉਹ ਕਹਿੰਦੇ ਵੀ ਕਾਫੀ ਟਾਈਮ ਤੋਂ ਇਹ ਅਸੀਂ ਕਦੇ ਇਹਨੂੰ ਸਿਵਿਆਂ 'ਚ ਦੇਖਦੇ ਹਾਂ, ਕਦੇ ਕਿੱਥੇ ਦੇਖਦੇ ਹਾਂ ਹਨਾ। 3-4 ਦਿਨ ਤੋਂ ਤਾਂ ਇੱਥੇ ਹੀ ਦੇਖ ਰਹੇ, ਇਹਦੇ ਇੱਥੇ ਕੱਟ ਵੀ ਲਾਏ ਹੋਏ ਆ ਸਾਰੀਆਂ ਬਾਹਾਂ।
ਆ ਸਾਰੇ ਟੱਕ ਲੱਗੇ ਆ, ਨਸਾਂ ਦੀ ਹੋਈ ਹੈ ਕਾਫੀ ਜਗ੍ਹਾ ਤੇ ਟੱਕ, ਬੈਕ ਤੇ ਵੀ ਇਹ ਭੈਣ ਜੀ ਨੇ ਦੇਖਿਆ ਕਾਫੀ ਜ਼ਿਆਦਾ ਪ੍ਰੋਬਲਮ।
ਔਰ ਇੱਕ ਦੋ ਕੰਟੈਕਟ ਨੰਬਰ ਦਿੱਤੇ ਨੇ, ਉਹ ਮੈਂ ਲਾ ਕੇ ਵੀ ਦੇਖੇ ਆ। ਇੱਕ ਦੇ ਬਾਪ ਨੇ ਚੱਕਿਆ ਨਾ, ਉਹ ਕਹਿੰਦੇ ਵੀ ਹਾਂ ਜਿਹੜੇ ਮੁੰਡੇ ਦੀ ਇਹ ਗੱਲ ਕਰਦੀ ਆ ਉਹਨੂੰ ਅਸੀਂ ਬੇਦਖਲ ਕੀਤਾ ਹੋਇਆ ਤੇ ਉਹ ਨਸ਼ੇ ਦਾ ਕੰਮ ਕਰਦਾ।
ਹੂੰ ਜੀ। ਇਹ ਮੁੱਲਾਂਪੁਰ ਗਰਾਊਂਡ 'ਚ ਇੱਥੇ ਕਦੋਂ ਆਈ ਹੈ?
ਇਹ ਦਾਖਾ ਗਰਾਊਂਡ 'ਚ
ਇਹ ਪਰਸੋਂ ਵੀ ਰਾਤ ਦੇਖੀ ਗਈ ਹੈ 10 10:30 ਵਜੇ,
ਪਰਸੋਂ ਦੀ 10
ਆ ਜਾਓ ਬਾਕੀ ਬਾਈ, ਇੱਥੇ ਆਓ ਗਰਾਊਂਡ 'ਚ।
ਤੇ 10 10:30 ਦੇਖਿਆ ਸੀਗਾ ਤੇ ਮੈਂ ਥੋੜਾ ਬਾਹਰ ਸੀ। ਮੈਂ ਕਿਹਾ ਵੀ ਜਾਂ ਤਾਂ ਵੀ ਇਹ ਪੁਲਿਸ ਥਾਣੇ ਦੇ ਵਿੱਚ ਦੱਸ ਦਿਓ ਵੀ ਜਾਂ ਫਿਰ ਆਪਾਂ ਨੂੰ ਜੇ ਇਹਨੂੰ ਕੋਈ ਲੋੜਵੰਦ ਹੈਗੀ ਵੀ ਕੋਈ ਮਤਲਬ ਘਰ ਦੇ ਵਿੱਚ ਇਹਨੂੰ ਨਹੀਂ ਕੋਈ ਸੰਭਾਲਦਾ ਵੀ ਤੁਸੀਂ ਇੱਕ ਦੋ ਦਿਨ ਰੱਖ ਲਓ ਇੱਥੇ। ਪਰ ਇਹ ਕਹਿੰਦੇ ਵੀ ਸਾਡੇ ਨਾਲ ਜਾਣ ਨੂੰ ਤਿਆਰ ਹੀ ਨਹੀਂ ਹੈਗੀ ਤੇ ਕਿਸੇ ਦੀ ਉਡੀਕ ਕਰਦੀ ਹੈ ਬੈਠੀ। ਤੇ ਮੈਂ ਕਿਹਾ ਵੀ ਜੇ ਉਡੀਕ ਕਰਦੀ ਹੈ ਤਾਂ ਫਿਰ ਆਪਾਂ ਕੁਝ ਕਰ ਵੀ ਨਹੀਂ ਸਕਦੇ, ਵੀ ਚਲੋ ਜੇ ਆਪਾਂ ਥੋੜਾ ਬਹੁਤਾ ਦੇਖੋ, ਜੇ ਲਾਈਨ ਨਹੀਂ ਲੱਗਦਾ ਹੋਇਆ ਤਾਂ ਫਿਰ ਆਪਾਂ, ਮੈਂ ਕਿਹਾ ਆਪਾਂ ਇਹਦੀ ਹੈਲਪ ਕਰ ਲਾਂਗੇ, ਘਰੇ ਲੈ ਜਾਂਗੇ, ਇਹੀ ਹੋਇਆ। ਪਰ ਇਹ ਤੋਂ ਬਾਅਦ ਫਿਰ ਕਿੱਥੇ ਚਲੀ ਗਈ, ਫਿਰ ਇਹ ਨਹੀਂ ਉਹ ਤੋਂ ਬਾਅਦ ਪਤਾ ਲੱਗਿਆ।
ਕੱਲ ਪਰਸੋਂ ਦੀ ਗੱਲ,
ਇਹ ਪਰਸੋਂ ਰਾਤ ਦੀ ਗੱਲ ਆ, 10:30 ਵਜੇ ਮੈਨੂੰ ਰਾਜੂ ਵੀਰ ਜੀ ਦਾ ਫੋਨ ਆਇਆ ਸੀਗਾ।
ਪਰਸੋਂ ਦੀ ਗੱਲ ਆ ਜੀ, ਪਰਸੋਂ ਰਾਤ ਦੀ।
ਪਰਸੋਂ ਰਾਤ ਨੂੰ 10:30।
ਹਾਂਜੀ, ਅੱਜ ਇਹ ਹੁਣ 4 ਵਜੇ ਤੋਂ ਫੇਰ ਇੱਥੇ ਆ।
ਹਾਂਜੀ ਹਾਂਜੀ।
ਅਸੀਂ ਚਲੋ ਜਦੋਂ ਸਵੇਰੇ ਸੈਰ ਕਰਨ ਆਏ, ਸਾਨੂੰ ਪਤਾ ਲੱਗਿਆ ਵੀ ਇਹ ਉਹੀ ਜਿਹੜੀ ਪਰਸੋਂ ਇੱਥੇ ਘੁੰਮ ਰਹੀ ਆ। ਤੇ ਅਸੀਂ ਕੋਸ਼ਿਸ਼ ਕੀਤੀ, ਸਾਰੀਆਂ ਭੈਣ ਜੀ ਹੁਣੀ ਆਪਣੇ ਜਿਹੜੇ ਯੋਗ ਵਾਲੀਆਂ ਲੇਡੀਜ਼ ਨੇਗੀਆਂ, ਉਹਨਾਂ ਨੇ ਸਾਰਿਆਂ ਨੇ ਪੁੱਛਿਆ ਵੀ ਤੈਨੂੰ ਦੱਸ ਕੀ ਤਕਲੀਫ ਆ, ਕਿੱਥੋਂ ਆਈ ਆ।
ਹੂੰ
ਇਹਨੇ ਕਿਸੇ ਨੂੰ ਕੋਈ ਬਾਹਲਾ ਸੱਚਾਈ ਨਹੀਂ ਬਿਆਨ ਕੀਤੀ। ਤੇ ਉਸ ਤੋਂ ਬਾਅਦ ਫਿਰ ਅਸੀਂ ਇੱਥੇ ਚਲੋ ਇਹਨਾਂ ਨੇ ਬਹੁਤ ਜ਼ਿਆਦਾ ਇਹਦੀ ਕਾਉਂਸਲਿੰਗ ਕੀਤੀ ਸਾਰਾ, ਪਰ ਨਹੀਂ ਇਹਨੇ ਕੋਈ ਕਲੀਅਰ ਨਹੀਂ ਕੀਤਾ। ਤੇ ਉਸ ਤੋਂ ਬਾਅਦ 'ਚ ਭੱਜ ਵੀ ਗਈ। ਤੇ ਮੈਂ ਤੇ ਭੈਣ ਜੀ ਨੇ ਪਿੱਛੇ ਜਾ ਕੇ ਫਿਰ ਫੜਿਆ ਸੀਗਾ ਵੀ ਇਹ ਕਿਤੇ ਫੇਰ ਕੋਈ ਗਲਤ ਨਾ ਇਦਾਂ ਹੋ ਜੇ।
ਫਿਰ ਚੱਕ ਕੇ ਬੱਟੇ ਮਾਰਨ ਲੱਗੇ
ਤੇ ਅਸੀਂ ਵੱਟੇ ਮਾਰਨ ਲੱਗੀ ਸੀਗੀ। ਅਸੀਂ
ਆਪਦੇ।
ਆਪਦੇ ਬੱਟੇ ਮਾਰਨ।
ਫਿਰ ਹਾਂ ਇਹਨਾਂ ਦੇ ਤੇ ਅਸੀਂ ਬਾਹੋਂ ਫੜ ਕੇ ਲਿਆ ਕੇ ਫਿਰ ਇੱਥੇ ਇਹਨੂੰ ਲੈ ਕੇ ਆਂਦਾ, ਫਿਰ ਸਾਰੀ ਕਾਉਂਸਲਿੰਗ ਕੀਤੀ ਦੁਬਾਰਾ, ਫਿਰ ਤੁਹਾਡੇ ਨਾਲ ਕੰਟੈਕਟ ਕੀਤਾ ਤੇ ਹੁਣ ਇਹਨੇ ਵਿੱਚ ਹਰ ਸਮੇਂ ਦੀ ਗੱਲ ਚੇਂਜ ਹੋ ਜਾਂਦੀ ਹੈ।
ਚੇਂਜ ਹੋ ਰਹੀ ਹੈ ਸਰ।
ਮੈਨੂੰ ਕੁਛ ਹੋਰ ਦੱਸ ਰਹੀ ਆ, ਇਹਨਾਂ ਨੂੰ ਕੁਛ ਹੋਰ ਦੱਸ ਰਹੀ ਆ। ਸੱਚਾਈ ਕੀ ਹੈ ਹੁਣ ਕੁਛ ਬਿਆਨ ਨਹੀਂ ਹੋ ਸਕਦਾ।
ਨਾਮ ਆਪਣਾ ਕੋਮਲ ਦਾ ਸੀ।
ਕੋਮਲ ਔਰ ਕਹਿੰਦੇ, ਮੈਂ ਪੁੱਛਿਆ ਵੀ ਰਾਤਾਂ ਨੂੰ ਤੂੰ ਕਿੱਥੇ ਹੁੰਦੀ ਆ?
ਕੋਮਲ
ਕਹਿੰਦੀ ਮੈਂ ਕਿਸੇ ਮੋਟਰ ਤੇ ਚਲੀ ਜਾਂਦੀ ਹਾਂ, ਉੱਥੇ ਰਾਤ ਕੱਟ ਕੇ ਆਉਂਦੀ ਹਾਂ ਔਰ 3 ਦਿਨ ਤੋਂ ਇਕੱਲਾ ਪਾਣੀ ਪੀ ਰਹੀ ਹਾਂ, ਕਿਉਂਕਿ ਇਹਦੇ ਕੋਲੇ ਕੁਛ ਨਹੀਂ, ਇਕੱਲੇ ਕੱਪੜੇ ਆ, ਕੋਈ ਪੈਸਾ ਨਹੀਂ, ਕੁਛ ਨਹੀਂ।
ਮੋਟਰ ਜਾਂਦੀ ਹੈ। ਕੋਲੇ ਵੀ ਕੱਪੜੇ ਹੀ ਹੈ ਜੀ ਬਸ।
ਕੋਮਲ, ਲੇਜ਼ ਤਾਂ ਖਾ ਲਾ। ਹੈਂ, ਖਾ ਲਾ ਮੇਰੀ ਭੈਣ, ਮੈਨੂੰ ਵੀ ਭੁੱਖ ਲੱਗੀ ਹੈ, ਥੋੜੇ ਥੋੜੇ ਖਾ ਲੈਂਦੇ।
ਨਹੀਂ ਸਰ, ਮੈਨੂੰ ਭੁੱਖ ਨਹੀਂ, ਤੁਸੀਂ ਖਾ ਲਓ।
ਮੈਂ ਵੀ ਖਾਣਾ, ਇੱਕ ਖਾ ਲਾ, ਚੱਲ ਇੱਕ ਲੈ ਲਾ। ਬੜੇ ਸਵਾਦ ਆ। ਕੋਮਲ, ਤੇਰਾ ਪੂਰਾ ਨਾਂ ਕੀ ਹੈ ਪੁੱਤ?
ਕੋਮਲਪ੍ਰੀਤ ਕੌਰ।
ਫਾਦਰ ਦਾ ਨਾਮ?
ਜਸਪਾਲ ਸਿੰਘ।
ਜਸਪਾਲ ਸਿੰਘ। ਮੰਮੀ ਦਾ ਨਾਮ?
ਕਰਮਜੀਤ ਕੌਰ।
ਕਰਮਜੀਤ ਕੌਰ। ਕਿੰਨੀ ਸਟੱਡੀ ਕੀਤੀ ਹੈ ਪੁੱਤ?
Plus 2 complete.
Plus 2। ਕਿਹੜੇ ਈਅਰ ਕੀਤੀ ਹੈ ਪਲੱਸ 2?
ਮੈਨੂੰ ਚਿਰ ਹੋ ਗਿਆ
ਭੈਣੇ, ਇੱਥੇ ਆ ਜਾ, ਬੈਠ। ਹੈ, ਕਿਹੜੇ ਈਅਰ ਚ ਕੀਤੀ ਪਲੱਸ 2?
2003।
2023 ਚ।
ਤੇ
ਕਿਹੜੇ ਸਕੂਲ ਤੋਂ ਕੀਤੀ ਪੁੱਤ?
ਸਮਾਰਟ ਸਕੂਲ ਚ ਹਲਵਾਰੇ ਤੋਂ।
ਸਮਾਰਟ ਸਕੂਲ ਹਲਵਾਰਾ ਹੈ?
ਹਾਂਜੀ।
ਠੀਕ ਆ। ਤੇ ਰਹਿੰਦੀ ਕਿੱਥੇ ਸੀ ਪੁੱਤ ਤੂੰ, ਪਿੰਡ ਕਿਹੜਾ ਤੇਰਾ?
ਹਲਵਾਰਾ।
ਹਲਵਾਰੇ ਕਿਹੜੀ ਪੱਤੀ?
ਟਿੱਬੀ ਬੇੜਾ।
ਟਿੱਬੀ ਵਿਹੜੇ ਰਹਿੰਦੀ ਤੂੰ? ਠੀਕ ਆ। ਹਲਵਾਰੇ ਕਿਹਨਾਂ ਨੂੰ ਜਾਣਦੀ ਆ ਤੂੰ? ਸਰਪੰਚ ਨੂੰ ਜਾਣਦੀ?
ਕਿਹੜੇ ਸਰਪੰਚ?
ਉਹ ਜਿਹਦਾ ਬੇਟਾ ਚੰਨੀ ਆ, ਢਿੱਲੋਂ ਹੈ, ਢਿੱਲੋਂ ਜਾਣਦੀ ਆ ਨਾ?
ਉਹ ਰਾਏਕੋਟ ਤੋਂ।
ਸਤਿ ਸ਼੍ਰੀ ਅਕਾਲ ਭੈਣ ਜੀ, ਆ ਜਾਓ। ਹਲਵਾਰੇ ਤੋਂ। ਤੇਰੇ ਫਾਦਰ ਕੀ ਕੰਮ ਕਰਦੇ ਸੀ ਪੁੱਤ?
ਉਹ ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਸੀਗੇ।
ਕਿੱਥੇ?
ਇੱਥੇ ਅੱਡੇ 'ਚ।
ਹੈ, ਅੱਡੇ 'ਚ? ਉੱਥੇ ਗਾਰਡ ਰੂਮ 'ਚ?
ਉੱਥੇ ਮੇਨ ਹੀ ਅੱਡਾ ਹੈਗਾ ਨਾ ਉੱਥੇ ਦੂਜੇ ਕੋਲ।
ਜਹਾਜ਼ਾਂ ਦਾ ਅੱਡਾ ਜਿਹੜਾ?
ਹਾਂਜੀ।
ਅੱਛਾ, ਸਰਕਾਰੀ ਜੌਬ ਤੇ ਸੀਗੇ। ਠੀਕ ਆ। ਆ ਖਾ ਲਾ ਪੁੱਤ, ਲੈ ਲਾ।
ਨਹੀਂ ਸਰ, ਬਸ।
ਇੱਕ ਪੀਸ ਲੈ ਲਾ, ਲੈ ਲਾ ਮੇਰੀ, ਲੈ ਲਾ ਮੇਰੀ ਧੀ ਬਣ ਕੇ, ਲੈ ਲਾ ਮੇਰੀ ਧੀ, ਇੱਕ ਪੀਸ ਲੈ ਲੈ।
ਨਹੀਂ ਸਰ, ਬਸ। ਨਹੀਂ ਸਰ, ਮੈਂ ਖਾਣਾ ਨਹੀਂ।
ਤੇ ਕੋਮਲ, ਤੁਸੀਂ ਉੱਥੇ ਗਾਰਡ ਰੂਮ ਵੀ ਰਹਿੰਦੇ ਸੀ ਪਹਿਲਾਂ?
ਨਹੀਂ ਸਰ।
ਤੁਸੀਂ ਇੱਥੋਂ ਦੇ ਪੱਕੇ ਬਸਿੰਦੇ ਹੋ ਹਲਵਾਰੇ ਦੇ ਕਿ ਕਿਤੋਂ ਹੋਰ ਆਏ ਹੋਏ ਆ? ਉੱਥੇ ਏਅਰਫੋਰਸ ਸਟੇਸ਼ਨ ਕਰਕੇ ਬਹੁਤ ਸਾਰੇ ਪਰਿਵਾਰ ਬਾਹਰੋਂ ਵੀ ਰਹਿੰਦੇ ਆ ਨਾ ਆ ਕੇ,
ਹਲਵਾਰੇ ਤੋਂ। ਹਾਂਜੀ।
ਹੈਨਾ?
ਜੱਦੀ ਇੱਥੇ ਹੀ ਰਹਿੰਦੇ।
ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ?
ਹਲਵਾਰੇ ਰਹਿੰਦੀ ਅੰਕਲ ਮੈਂ, ਉਹ ਇੱਥੇ ਆਉਂਦੀ ਹੁੰਦੀ ਆ।
ਜਿਹੜੇ ਤੁਹਾਡੇ ਦਾਦਾ ਦਾਦੀ ਉਹ ਕਿੱਥੇ ਰਹਿੰਦੇ?
ਉਹ ਰਿਟਾਇਰ ਹੋ ਗਏ।
ਉਹ ਵੀ ਇੱਥੇ ਹੀ ਸੀ?
ਉਹਨਾਂ ਦੀ ਡੈਥ ਹੋ ਚੁੱਕੀ ਹੈ।
ਏਅਰਫੋਰਸ। ਠੀਕ ਆ। ਉਹ ਕਿੱਥੇ ਰਹਿੰਦੇ ਹੁੰਦੇ ਸੀ?
ਉਹ ਹਲਵਾਰੇ ਹੀ ਘਰ 'ਚ ਹੀ।
ਹਲਵਾਰੇ, ਠੀਕ ਆ। ਤੇ ਕੋਮਲ, ਤੂੰ ਪਲੱਸ 2 ਕੀਤੀ ਆ, ਕਿਹੜੇ ਸਬਜੈਕਟ ਰੱਖੇ ਸੀ ਪੁੱਤ?
ਹੈਲਥ ਕੇਅਰ ਸੀਗੀ, SST, ਉਹ ਦੂਜਾ ਸੀਗਾ EVS, ਪੰਜਾਬ ਇਲੈਕਟਿਵ।
ਹੂੰ ਹੂੰ
ਇਹ ਸਾਰੇ ਮੇਨ ਸਬਜੈਕਟ ਸੀ।
ਵਧੀਆ ਨੰਬਰ ਆ ਗਏ ਸੀ। ਫਿਰ ਜੌਬ ਨਹੀਂ ਅਪਲਾਈ ਕੀਤੀ ਕਿਤੇ?
ਕੀਤੀ ਸੀ, ਕਹਿੰਦਾ ਵੀ ਜੋਬ ਅਪਲਾਈ ਮੈਂ ਬਹੁਤ ਪਾਸੇ ਕਰਕੇ ਦੇਖੀ ਆ, ਮਿਲੀ ਨਹੀਂ।
ਮਿਲੀ ਨਹੀਂ ਜੌਬ? ਕਿਸ ਤਰ੍ਹਾਂ ਦੀ ਜੌਬ ਚਾਹੁੰਦੀ ਹੋ ਤੂੰ?
ਨਰਸ ਦੀ ਮਿਲ ਜੂ ਹੀ ਬਹੁਤ ਆ, ਨਰਸਿੰਗ ਕੀਤੀ ਹੋਈ ਇਸ ਕਰਕੇ।
ਕਾਹਦੀ?
ਨਰਸਿੰਗ ਦੀ।
ਨਰਸਿੰਗ ਦੀ। ਤੂੰ ਨਰਸਿੰਗ ਕੀਤੀ ਆ ਪਲੱਸ 2 ਤੋਂ ਬਾਅਦ?
ਸਾਨੂੰ ਮੈਮ ਨਹੀਂ, ਉੱਥੇ ਕਲਾਸਿਸ ਸੀਗੀ ਸਾਨੂੰ ਨਰਸਿੰਗ।
ਅੱਛਾ, ਓਕੇ, ਟ੍ਰੇਨਿੰਗ ਕੀਤੀ ਹੋਈ ਆ।
ਹੈਲਥ ਕੇਅਰ। ਹਾਂਜੀ।
Very good. ਫਿਰ ਤਾਂ ਤੂੰ ਸਾਡੇ ਕੰਮ ਆ ਸਕਦੀ। ਸਾਡੇ ਆਪਣੇ ਹਸਪੀਟਲ ਆ ਇੱਥੇ ਸੁਪਨਿਆਂ ਦੇ ਘਰ 'ਚ ਨਾ, ਜਿੱਥੇ ਆਪਾਂ ਜਾਣਾ ਹੁਣ, ਸਾਨੂੰ ਉੱਥੇ ਨਰਸਿਸ ਦੀ ਲੋੜ ਆ। ਅਸੀਂ 12,000 ਰੁਪਏ ਤਨਖਾਹ ਦੇਵਾਂਗੇ, ਇਸ ਤੋਂ ਵੱਧ ਨਹੀਂ ਦੇ ਸਕਦੇ। ਪ੍ਰੋਮਿਸ? ਕੰਮ ਕਰੇਂਗੀ ਸਾਡੇ ਕੋਲੇ?
ਹਾਂ ਹਾਂਜੀ।
12,000 ਤੇਰੇ ਅਕਾਊਂਟ 'ਚ ਪੈ ਜਾਇਆ ਕਰੂ। ਅਕਾਊਂਟ ਹੈਗਾ ਤੇਰਾ? ਕਿਹੜੀ ਬੈਂਕ 'ਚ ਆ?
ਹਲਵਾਰੇ ਸੀ ਬੈਂਕ। ਬੈਂਕ ਦਾ ਮੈਨੂੰ ਪੂਰਾ ਨਾਮ ਤਾਂ ਪਤਾ ਨਹੀਂ ਹੈਗਾ ਕਿਹੜੀ ਬੈਂਕ ਆ। ਹਲਵਾਰੇ ਹੈਗੀ।
ਹਲਵਾਰੇ ਆ। ਲੈ ਫਿਰ ਤੇਰੀ ਜੌਬ ਤਾਂ ਗਈ ਲੱਗ। ਲੈ ਫੜ, ਇਸ ਖੁਸ਼ੀ 'ਚ ਇੱਕ ਹੋਰ ਖਾ ਕੇ ਦੇ। ਤੇ ਹੁਣ ਤੂੰ ਜੌਬ ਜਦੋਂ ਕਰੇਂਗੀ, ਮੰਨ ਲਓ ਇੰਜੈਕਸ਼ਨ ਵਗੈਰਾ ਲਾਉਣਾ ਆਉਂਦਾ ਤੈਨੂੰ? ਲਾ ਲਿਆ ਕਰੇਂਗੀ? ਬੀਪੀ, ਬਲੱਡ ਪ੍ਰੈਸ਼ਰ ਚੈੱਕ ਕਰਨਾ, ਵਾਈਟਲ ਚੈੱਕ ਕਰਨੇ ਆਉਂਦੇ ਆ?
ਹਾਂਜੀ।
ਠੀਕ ਆ। ਨਾਰਮਲ ਬੀਪੀ ਕਿੰਨਾ ਚਾਹੀਦਾ ਪੇਸ਼ੈਂਟ ਦਾ?
ਨਾਮ ਹੁੰਦਾ ਹੈਗਾ।
ਇੰਟਰਵਿਊ ਲੈ ਰਿਹਾ ਮੈਂ ਤੇਰੀ ਹੁਣ। ਬਾਹਲਾ ਬੜਾ ਤੈਨੂੰ ਸਿਖਾ ਵੀ ਦੇਵਾਂਗੇ ਅਸੀਂ, ਹਨਾ? ਤੂੰ ਸਿੱਖ ਲੇਂਗੀ। ਮਾੜੀਆਂ ਮੋਟੀਆਂ ਚੀਜ਼ਾਂ ਤਾਂ ਤੈਨੂੰ ਸਿਖਾ ਦੇਣੀਆਂ ਅਸੀਂ। ਫਿਰ ਤੈਨੂੰ 2-3 ਦਿਨਾਂ ਦੇ ਵਿੱਚ ਟ੍ਰੇਨਿੰਗ ਹੋ ਜਾਣੀ ਪੂਰੀ। ਠੀਕ ਹੈ ਕੋਮਲ? ਤੇਰੇ ਸਰਟੀਫਿਕੇਟ ਕਿੱਥੇ ਪਏ ਆ ਪੁੱਤ? ਪਾਣੀ ਪੀਣਾ? ਸਰਟੀਫਿਕੇਟ ਕਿੱਥੇ ਪਏ ਆ ਤੇਰੇ?
ਹਲਵਾਰਾ।
ਘਰੇ ਹੀ ਪਏ ਆ ਉੱਥੇ ਟਿੱਬੀ?
ਹਮ,
ਆ ਲੈ ਪਾਣੀ ਪੀ ਲੈ।
ਨਹੀਂ ਆਂਟੀ।
एक सिप पी लो। अच्छा, एक सिप पी लो, ज्यादा नहीं, थोड़ा मुंह गीला कर।
ਅੱਛਾ, ਟਿੱਬੀ ਵਿਹੜੇ ਪਏ ਆ ਹੈ। ਠੀਕ ਆ।
ਉੱਥੇ ਸਾਡੇ ਹਲਵਾਰੇ ਹੈਗੇ ਦੋਸਤ ਆ, ਸੋਨੂ ਆ ਮੁੰਡਾ ਹਲਵਾਰੇ ਤੋਂ, ਬਿਰਦੀ ਆ, ਕਿੰਨੇ ਜਾਣੇ ਆ, ਪ੍ਰਭਜੋਤ ਆ ਮੁੰਡਾ। ਆਪਾਂ ਉਹਨਾਂ ਨਾਲ ਗੱਲ ਕਰਕੇ ਨਾ ਤੇਰੇ ਸਰਟੀਫਿਕੇਟ ਲਿਆਵਾਂਗੇ, ਫਿਰ ਤੈਨੂੰ ਜੌਬ ਤੇ ਲਵਾ ਦਾਂਗੇ, ਠੀਕ ਆ?
ਸਵੇਰੇ ਤਾਂ ਭਾਜੀ ਬਹੁਤ ਟੁੱਟ ਚੁੱਕੀ ਸੀ ਇਹ ਬੜੀ, ਤਕਰੀਬਨ ਸਵੇਰ ਤੋਂ ਹੀ ਲੱਗੀ ਹੋਈ ਆ ਮੈਂ ਇਹਦੇ ਨਾਲ।
ਅੱਛਾ ਜੀ।
ਫਿਰ ਮੈਨੂੰ ਥੋੜਾ ਜਿਹਾ ਟਾਈਮ ਮੈਂ
ਸੋਨੂ ਨੂੰ ਫੋਨ ਲਾਇਓ ਆਪਣੇ ਨੂੰ, ਹਲਵਾਰੇ ਵਾਲੇ ਨੂੰ।
ਸਾਈਡ ਤੇ ਹੋਈ।
ਨਹੀਂ ਸਰ, ਸੋਨੂੰ ਨੂੰ ਕਾਲ ਨਾ ਕਰਿਓ, ਮੈਂ ਤੁਹਾਨੂੰ ਆਪੇ ਮੰਗਾ ਦਿੰਦੀ ਹਾਂ ਡਾਕੂਮੈਂਟਸ।
ਫਿਰ ਭੱਜ ਲਈ ਉੱਧਰ ਨੂੰ।
ਮੰਗਾ ਦੇਂਗੇ ਫਿਰ? ਚੱਲ ਰਹਿਣ ਦੇ, ਕਾਲ ਰਹਿਣ ਦੇ ਵੀ ਕਹਿੰਦੇ ਕਾਲ ਕਰਨ ਨੂੰ ਸੋਨੂ। ਅੱਛਾ ਭੈਣੇ, ਕੀ ਕਹਿੰਦੇ ਤੁਸੀਂ?
ਸਵੇਰ ਤੋਂ ਨਾ ਜਿਵੇਂ ਕਾਫੀ ਇਹ ਟੁੱਟ ਚੁੱਕੀ ਸੀਗੀ। ਤਾਂ ਉਸ ਤੋਂ ਬਾਅਦ 'ਚ ਜਦੋਂ ਇਹਨੇ ਸਾਨੂੰ ਥੋੜਾ ਜਿਹਾ ਭਜਾਤਾ ਨਾ, ਭਜਾ ਕੇ ਉਦਾਂ ਹੀ ਮੈਂ ਨੰਗੇ ਪੈਰ ਪਿੱਛੇ ਭੱਜੀ ਆਂ ਤੇ ਜਾ ਕੇ ਵੱਟੇ ਮਾਰਨ ਲੱਗ ਗਈ। ਫਿਰ ਮੈਂ ਵੀ ਖਿੱਚ ਗਈ, ਮੈਂ ਕਿਹਾ ਚਲੋ ਥਾਣੇ ਲੈ ਕੇ ਚੱਲਦੇ ਹਾਂ। ਪਰ ਫਿਰ ਸਾਡਾ ਮਨ ਮੁੜਿਆ ਵੀ ਨਹੀਂ ਥਾਣੇ।
ਇਹ ਤੂੰ ਅੰਡਰ 18 ਹੈ ਬੇਟਾ?
ਹਾਂਜੀ।
ਏਜ ਕਿੰਨੀ ਤੇਰੀ?
18।
ਹੂੰ?
18।
18 ਪਲੱਸ ਆ ਕਿ 18 ਹੋਊਗੀ?
18 ਹੋ ਗਈ।
ਹੋ ਗਈ 18। ਡੇਟ ਆਫ ਬਰਥ ਕੀ ਹੈ ਤੇਰੀ?
2007।
2007, ਕਿਹੜਾ ਮਹੀਨਾ?
ਤੀਜਾ ਮਹੀਨਾ, 19 ਤਰੀਕ, ਤੀਜਾ ਮਹੀਨਾ 2007।
ਹੈ?
19 ਤਰੀਕ, ਤੀਜਾ ਮਹੀਨਾ 2007 7।
19 ਮਾਰਚ 2007 ਹੈ?
ਹਾਂਜੀ।
ਠੀਕ ਆ। ਕਿੰਨੇ ਬਣ ਗਏ 19 ਮਾਰਚ ਤੋਂ?
13 ਹੋ ਗਏ ਜੀ, 17 ਸਾਲ, 17.5 18।
18 ਦੀ ਪੂਰੀ ਨਹੀਂ ਹੈਗੀ ਹੈ ਨਾ ਇਹ?
ਮਤਲਬ ਇਹ
ਅਗਲੇ ਸਾਲ ਨੂੰ ਹੈ, ਅਗਲੇ ਸਾਲ 18 ਪਲੱਸ।
ਫਿਰ ਆਪਾਂ ਨੂੰ ਉਹ ਵੀ ਕਰਨਾ ਪੈਣਾ ਜੀ, ਅੰਡਰ 18 ਪ੍ਰੋਸੈਸ। ਦੇ ਕੋਮਲ ਪੁੱਤ, ਤੂੰ ਸਾਡੀ ਧੀ ਆ, ਅਸੀਂ ਤੇਰੀ ਪੂਰੀ ਸਪੋਰਟ ਕਰਾਂਗੇ, ਠੀਕ ਹੈ? ਤੂੰ ਵੀ ਸਾਡੀ ਗੱਲ ਮੰਨਣੀ ਆ ਤੇ ਸਾਨੂੰ ਤੂੰ ਪੂਰੀ ਸਹੀ ਜਾਣਕਾਰੀ ਦੇਣੀ ਆ ਪੁੱਤ, ਅੱਛਾ? ਅਸੀਂ ਤੇਰੇ ਨਾਲ ਆ ਪੁੱਤ, ਅਸੀਂ ਤੇਰੀ ਪੂਰੀ ਕੋਸ਼ਿਸ਼ ਕਰਾਂਗੇ ਵੀ ਤੂੰ ਦੁਬਾਰਾ ਤੈਨੂੰ ਜੌਬ ਮਿਲ ਜਾਵੇ ਤੇ ਤੂੰ ਦੁਬਾਰਾ ਆਪਣੇ ਜੀਵਨ ਦੇ ਵਿੱਚ ਖੁਸ਼ੀਆਂ, ਤੰਦਰੁਸਤੀ, ਵਧੀਆ ਤਰੀਕੇ ਨਾਲ ਜੀਵਨ ਬਤੀਤ ਕਰੇ, ਹਨਾ? ਕਿੰਨੀ ਦੱਸੀ ਤੂੰ ਹੁਣ? 19 ਡੇਟ?
ਹਾਂਜੀ, 19 ਤਰੀਕ।
19
ਤੀਜਾ ਮਹੀਨਾ।
ਤੀਜਾ ਮਹੀਨਾ।
2007।
2007।
ਹਾਂਜੀ।
17 ਸਾਲ 2 ਮਹੀਨੇ 23 ਦਿਨਾਂ ਦੀ ਹੈ ਤੂੰ ਹਜੇ। ਜੇ 18 ਸਾਲਾਂ ਦੀ ਨਹੀਂ ਹੋਈ ਤੂੰ, 9 ਮਹੀਨੇ 8 ਦਿਨ ਪਏ ਆ ਹਜੇ।
ਹਾਂਜੀ, ਠੀਕ ਆ ਪੁੱਤ।
ਇਹ ਨਾ ਵੀਰੇ ਏਦਾਂ ਜਿਵੇਂ ਰੋਜ਼ ਮਰ ਮਰ ਜਾਂਦੀ ਹੁੰਦੀ ਹੈ ਨਾ, ਇਹਦੇ ਬਾਹਾਂ ਦੇ ਉੱਤੇ ਟਾਕੇ ਟਾਕੇ।
ਕੋਮਲ, ਦਿਖਾ ਪੁੱਤ ਕੀ ਹੋਇਆ ਬਾਂਹ ਤੇ।
ਕੱਚ ਦਾ ਸ਼ੀਸ਼ਾ ਰੱਖਿਆ ਹੋਇਆ।
ਦਿਖਾ ਦਿਓ ਇੱਕ ਵਾਰੀ ਭੈਣੇ।
ਔਰ ਇਹ
ਇੱਕ ਮਿੰਟ ਆਂਟੀ, ਦਿਖਾਉਂਦੀ।
ਦਿਖਾਉਂਦੇ ਦਿਖਾਉਂਦੇ ਦਿਖਾਉਂਦੇ। ਇਹ ਕਾਹਤੋਂ ਪੁੱਤ ਇੰਨੇ ਕੱਟ ਲਾਏ ਆ ਤੂੰ?
ਵਿੱਚ ਰੱਖਿਆ, ਮੈਂ ਇਹਦਾ ਦੇਖਿਆ ਪਰਸ 'ਚ, ਉਹਨੂੰ ਜਿਵੇਂ ਰੋਜ਼
ਇੰਨੀ ਸੋਹਣੀ ਜ਼ਿੰਦਗੀ ਬਾਬਾ ਜੀ ਨੇ ਦਿੱਤੀ ਹੈ, ਖਤਮ ਕਰਨ ਨੂੰ। ਉਹ ਦਿਖਾ ਉਧਰਲੀ ਬਾਂਹ ਵੀ।
ਨਹੀਂ, ਇੱਧਰ ਨਹੀਂ ਹੈਗੇ ਸਰ। ਨਹੀਂ ਆਂਟੀ, ਇੱਧਰ ਨਹੀਂ।
ਇੱਧਰ ਨਹੀਂ ਹੈ। ਔਰ ਇਹਦੀ ਬਾਂਹ ਭਾਜੀ ਵੀਰੇ।
ਕੋਮਲ।
ਅੰਕਲ ਹੋਣੀ ਕਹਿੰਦੇ ਆ, ਟੀਕੇ ਲੱਗਦੇ ਆ ਕਿ ਤੂੰ ਟੀਕੇ ਲਾਉਣੀ ਆ। ਟੀਕੇ ਮੈਂ ਕਿਤੇ ਨਹੀਂ ਲਾਉਂਦੀ ਜੀ।
ਫਿਰ ਲੱਗਦਾ ਨਾ ਬਾਂਹ ਤੇ ਪੁੱਤ ਇਦਾਂ ਲੱਗਦਾ ਵੀ ਜਿਵੇਂ
ਸਾਨੂੰ ਐ ਲੱਗਿਆ ਨਾ ਪੁੱਤ ਚ ਹੋ ਸਕਦਾ ਭੁਲੇਖਾ ਪਿਆ ਹੋਵੇ ਪੁੱਤ ਇਹਨਾਂ ਨੂੰ।
ਔਰ ਇਹ ਢੂਈ ਤੇ ਹੱਥ ਵੀ ਨਹੀਂ ਲਵਾ ਰਹੀ।
ਇਧਰਲੇ ਪਾਸੇ ਦਿਖਾਈ ਪੁੱਤ।
ਮੈਨੂੰ ਕਹਿੰਦੇ ਕਿ ਮੈਂ ਡਿੱਗੀ ਆ, ਬਟ ਢੂਈ ਤੇ ਇੰਨੀ ਥੋੜਾ ਤੁਹਾਡੇ ਡਿੱਗ ਕੇ ਲੱਗ ਜੂ ਤੇ ਢੂਈ ਤੇ ਹੱਥ ਨਹੀਂ ਲੱਗੂਗਾ।
ਛਿੱਲੀ ਹੋਈ ਹੈ।
ਲਵਾ ਨਹੀਂ ਰਹੀ ਹੱਥ, ਸਾਨੂੰ ਦਿਖਾਇਆ ਨਹੀਂ, ਪਰ ਹੱਥ ਲਾਉਂਦੇ ਆ ਤਾਂ ਪੇਨ ਮੰਨਦੀ ਆ।
ਜਿਵੇਂ ਬੈਗ ਰੱਖਿਆ ਹੋਇਆ, ਬੈਗ ਨਾਲ ਗਰਮੀ ਨਾਲ ਵੀ ਹੋ ਸਕਦਾ ਇਹਦੇ ਪਿੱਛੇ ਜ਼ਖਮ ਬਣ ਗਿਆ।
ਲਾ ਲਾ, ਕੋਈ ਬੈਗ ਤੈਨੂੰ ਕੁਛ ਨਹੀਂ ਹੁੰਦਾ, ਲਾ ਲਾ ਕੇ।
ਸਾਰਾ ਕੁਛ ਹੋਇਆ।
ਨਹਾਤੀ ਨੂੰ ਪੁੱਤ ਕਿੰਨੇ ਦਿਨ ਹੋ ਗਏ ਤੈਨੂੰ?
ਮੈਂ ਹਰ ਰੋਜ਼ ਨਹਾਉਂਦੀ ਹਾਂ ਅੰਕਲ, ਪਰ 2 ਦਿਨ ਹੋ ਗਏ ਮੈਂ ਨਹਾਤੀ ਨਹੀਂ ਹੈਗੀ।
ਪੁੱਤ ਤੂੰ?
ਬੋਡੀ ਤੇ ਤੇਰੀ ਤੇ ਪੁੱਤ ਆਹ ਕਾਲੇ ਕਾਲੇ ਨਿਸ਼ਾਨ ਕਿੰਨੇ, ਜੂਆਂ ਦੇ ਕਿੰਨੀਆਂ ਪੁੱਤ ਕੋਮਲ।
ਤਾਂ ਲਿਖਾਂ ਦੇ ਜੂਹਾਂ ਨੂੰ ਪਈ।
ਸਾਰਾ ਸਿਰ ਭਰਿਆ ਪਿਆ ਕੋਮਲ।
ਮੈਂ ਆਣ ਕੇ ਜਿੱਦਾਂ
ਤੂੰ ਸਾਡੀ ਧੀ ਆ ਪੁੱਤ, ਇੱਕ ਗੱਲ ਸੁਣ ਲੈ ਮੇਰੀ ਧਿਆਨ ਨਾਲ। ਜੇ ਤਾਂ ਤੂੰ ਚਾਹੁੰਦੀ, ਅਸੀਂ ਤੇਰੀ ਪੂਰੀ ਮਦਦ ਕਰਾਂਗੇ ਪੁੱਤ, ਹਨਾ? ਪਰ ਤੈਨੂੰ ਵੀ ਸਾਡੇ ਨਾਲ ਖੁੱਲ ਕੇ ਸਾਥ ਦੇਣਾ ਪੈਣਾ। ਅਸੀਂ ਤੇਰੇ ਪਿਓ ਵਾਂਗੂ ਆ ਪੁੱਤ, ਠੀਕ ਹੈ? ਮੇਰੀ ਬੇਟੀ ਵੀ ਤੇਰੇ ਵਾਂਗੂ ਪਲੱਸ 2 ਕਰਕੇ ਹਟੀ ਆ ਹੁਣ, ਹਨਾ? ਉਹਨੇ ਅੱਗੇ BBA ਕਰਨੀ ਆ ਹੁਣ, ਤੇ ਤੈਨੂੰ ਅਸੀਂ ਆਪਣੀ ਬੇਟੀ ਵਾਂਗ ਇੱਥੇ ਮਿਲਣ ਆਏ ਆ। ਪਰ ਪੁੱਤ, ਤੂੰ ਵੀ ਸਾਨੂੰ ਸਾਰੀ ਗੱਲ ਦਾ ਸੱਚ ਦੱਸਣਾ ਆਪਣੀ ਲਾਈਫ ਦਾ। ਦੱਸੇਂਗੀ ਨਾ? ਹਾਂ, ਕੀ ਗੱਲ ਹੋਈ? ਤੂੰ ਘਰ ਕਾਹਤੋਂ ਛੱਡਿਆ ਪੁੱਤ?
ਉਹ ਮੇਰਾ ਪਰਿਵਾਰ ਹੈ ਨਹੀਂ।
ਕਿੱਥੇ ਗਿਆ ਪਰਿਵਾਰ ਪੁੱਤ ਤੇਰਾ?
ਡੈਥ ਹੋ ਚੁੱਕੀ ਉਹਨਾਂ ਦੀ।
ਕਿਹਦੀ?
ਮੰਮਾ ਡੈਡ ਦੀ।
ਕਦੋਂ?
ਉਹਨਾਂ ਨੂੰ ਹੋ ਗਿਆ, ਮੈਂ ਜਦੋਂ 13 ਸਾਲਾਂ ਦੀ ਸੀ ਉਦੋਂ ਡੈਥ ਹੋ ਗਈ ਉਹਨਾਂ ਦੀ।
ਕਿਵੇਂ ਡੈਥ ਹੋ ਗਈ ਪੁੱਤ ਉਹਨਾਂ ਦੀ?
ਡੈਡ ਮੇਰੇ ਬਿਮਾਰ ਰਹਿੰਦਾ ਸੀ ਤੇ ਮੰਮਾ ਨੇ ਟੈਨਸ਼ਨ ਲੈ ਕੇ ਬੁਰਾ ਹਾਲ ਕਰ ਲਿਆ ਸੀ ਆਪਦਾ, ਉਹਨਾਂ ਨੇ ਦਵਾਈ ਪੀ ਲਈ ਸੀ।
ਅੱਛਾ, ਮੰਮਾ ਨੇ ਸੁਸਾਈਡ ਕਰ ਲਿਆ ਸੀ। ਤੇ ਡੈਡ?
ਡੈਡ ਨੂੰ ਬਿਮਾਰੀ।
ਤੇ ਚਾਚਾ ਜੀ ਤੇਰੇ ਆਇਆ ਤੇ ਨਾਨਕੇ ਤੇਰੇ ਮਾਮੇ ਮਾਸੀ?
ਮੇਰੇ ਸਿਰਫ ਭੂਆ ਸੀਗੇ, ਉਹ ਮੋਗੇ ਰਹਿੰਦੇ ਨੇ।
ਤੇ ਤੂੰ ਭੂਆ ਕੋਲ ਰਹਿ ਪਈ?
ਮੈਂ ਬੁਲਾਉਂਦੀ ਨਹੀਂ ਉਹਨਾਂ ਨੂੰ।
ਨਹੀਂ, ਪਹਿਲਾਂ ਜਦੋਂ ਤੂੰ 13 ਸਾਲਾਂ ਦੀ ਸੀਗੀ, ਜਦੋਂ ਡੈਡੀ ਦੇ ਮੰਮੀ ਦੀ ਡੈਥ ਹੋਈ, ਉਦੋਂ ਤੋਂ ਲੈ ਗਏ ਸੀ ਤੈਨੂੰ?
ਨਹੀਂ, ਮੈਂ ਗਈ ਨਹੀਂ।
ਤੇ ਤੂੰ ਕਿੱਥੇ ਰਹੀ 13 ਸਾਲਾਂ ਦੀ?
ਮੈਂ ਹਲਵਾਰੇ।
ਕਿਹਦੇ ਕੋਲੇ?
ਕੱਲੀ। ਉਸ ਤੋਂ ਬਾਅਦ ਕੋਈ ਆਇਆ ਸੀਗਾ ਤੇ ਉਹਨਾਂ ਨੇ ਮੈਨੂੰ ਗੋਦ ਲੈਤਾ।
ਹੂੰ।
ਉਹਨਾਂ ਨੇ ਮੈਨੂੰ ਗੋਦ ਲੈਤਾ ਸੀ ਤੇ ਉਹ ਮੈਨੂੰ ਹੁਣ ਮਤਲਬ ਤੰਗ ਕਰਦੇ ਆ।
ਉਹ ਕਿੱਥੇ ਰਹਿੰਦੇ ਆ?
ਉਹ ਹਲਵਾਰੇ।
ਜਿਨ੍ਹਾਂ ਨੇ ਗੋਦ ਲਿਆ ਸੀ ਤੈਨੂੰ, ਉਹ ਕੀ ਲੱਗਦਾ ਸੀ, ਘਰਾਂ ਚੋਂ ਸੀ?
ਮੈਂ ਬਾਹਲਾ ਜਾਣਦੀ ਨਹੀਂ ਸੀ ਉਹਨਾਂ ਨੂੰ ਤਾਂ।
ਨਹੀਂ ਹੈ ਟਿੱਬੀ ਮਹੱਲੇ ਦੇ ਸੀ?
ਅੱਛਾ, ਟਿੱਬੀ ਵਿਹੜੇ 'ਚ ਰਹਿੰਦੀ ਸੀ ਤੂੰ, 13 ਸਾਲਾਂ ਦੀ ਸੀ, ਤੈਨੂੰ ਪਤਾ ਹੀ ਹੋਣਾ ਵੀ ਉਹ ਕੌਣ ਸੀਗਾ। ਉਹਦਾ ਕੀ ਨਾਂ ਸੀ ਜਿਹਨਾਂ ਨੇ ਗੋਦ ਲਿਆ ਸੀ?
ਉਹਨਾਂ ਦਾ ਨਾਮ ਸੀਗਾ
ਹੂੰ
ਹਰਦੀਪ ਕੌਰ ਅਤੇ ਉਹਨਾਂ ਦੇ ਘਰ ਵਾਲੇ ਦਾ ਨਾਮ ਸੀਗਾ ਕੁਲਵਿੰਦਰ ਸਿੰਘ।
ਹੂੰ ਕੁਲਵਿੰਦਰ ਸਿੰਘ।
ਇੱਕ ਲੜਕੇ ਨੇ ਗੱਲ ਕਰਾਈ
ਆ ਮੂੰਹ ਕਵਰ ਕਰ ਲਾ ਥੋੜਾ ਜਿਹਾ, ਕੋਈ ਨਾ ਪੁੱਤ, ਹਨਾ, ਕਰ ਲਾ ਚੰਗੀ ਤਰ੍ਹਾਂ ਕਰ ਲਾ ਕਵਰ।
ਮੇਰੇ ਤੋਂ, ਇੱਕ ਲੜਕੇ ਨਾਲ ਗੱਲ ਕਰਾਈ ਹੈ ਨੇ, ਉਹ ਕਹਿੰਦਾ ਸੀ ਵੀ ਮੈਂ ਇਹਨਾਂ ਦੇ ਘਰਾਂ ਚੋਂ ਸ਼ਾਇਦ ਚਾਚੇ ਦਾ ਮੁੰਡਾ ਤਾਂ, ਬਟ ਮੈਂ ਆਪਣੇ ਨਾਨਕੀ ਗਿਆ ਇੱਕ ਹਫ਼ਤੇ ਦਾ, ਮੈਨੂੰ ਨਹੀਂ ਪਤਾ। ਮੈਂ ਇਹਦੇ ਬਾਰੇ ਕਾਫੀ ਪੁੱਛਣ ਦੀ ਕੋਸ਼ਿਸ਼ ਕੀਤੀ ਸੀ ਨਾ, ਉਹ ਕਹਿੰਦਾ ਸਾਡੀ ਇਹਨਾਂ ਨਾਲ ਜ਼ਿਆਦਾ ਹੈ ਨਹੀਂ, ਪਰ ਮੈਂ ਕਿਹਾ ਇਹ ਤਾਂ ਪਤਾ ਹੁੰਦਾ ਨਾ ਵੀ ਸਾਡੀ ਲੜਕੀ।
ਦਿਓ ਨੰਬਰ ਭੈਣ ਜੀ, ਉਹ ਨੰਬਰ ਦਿਓ ਸਾਨੂੰ।
ਬੇਟਾ, ਉਹ ਨੰਬਰ ਕਿਹੜਾ ਸੀਗਾ?
ਤੁਹਾਡੇ ਕੋਲ ਹੀ ਆ।
ਇਹ ਫੋਨ ਇਹਦਾ ਹੀ ਹੈ?
ਨਹੀਂ, ਇਹ ਮੇਰਾ ਆ।
ਨਹੀਂ, ਉਹਦੇ ਤਾਂ ਬੰਦ ਹੋ ਗਿਆ ਉਹ।
ਹੱਤੀ ਵਾਲਾ ਸੀ ਕੋਈ
ਹੈਗਾ ਇਹਦੇ ਕੋਲ ਫੋਨ?
ਹੈਗਾ।
ਦਈ ਪੁੱਤ ਫੋਨ ਤੇਰਾ, ਪਾਵਰ ਬੈਂਕ ਲਾਈਏ।
ਪਹਿਲਾਂ ਚੋਂ ਆ ਕੋਈ
ਆਹ ਪਾਵਰ ਬੈਂਕ ਨਾਲ ਇਹ ਲਾਈ ਰੱਖ, ਜੋ ਆਪਣੇ ਫੋਨ ਦੇ ਦੇ ਤੇਰਾ ਪਾਵਰ ਬੈਂਕ ਨਾਲ ਚਾਰਜ ਕਰ ਦੇਣਗੇ।
ਇਹ ਲਾਈ ਰੱਖ ਪੁੱਤ, ਲਾਈ ਰੱਖ।
ਇਹ ਆ ਭੈਣ ਜੀ ਕੋਲ ਹੀ ਹੈ ਇੱਧਰ
ਇਹਦੇ ਤੇ।
ਆ ਪਾਵਰ ਬੈਂਕ ਲਾਓ ਕਾਕਾ। ਤੇ
ਲੀਡ ਫੋਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਤੁਸੀਂ ਸਾਰੀ ਗੱਲ ਸੁਣੀ ਆ ਹਨਾ, ਬੱਚੀ ਆਪਣਾ ਨਾਮ ਕੋਮਲਪ੍ਰੀਤ ਕੌਰ ਦੱਸਦੀ ਆ, ਮੰਮੀ ਪਾਪਾ ਦੀ ਡੈਥ ਹੋ ਚੁੱਕੀ ਆ, ਇਹ ਵੀ ਦੱਸ ਰਹੀ ਆ। ਅੱਗੋਂ ਕਿਸੇ ਨੇ ਇਹਨੂੰ ਅਡਾਪਟ ਕਰ ਲਿਆ ਸੀ, ਉਹਨਾਂ ਦਾ ਵੀ ਨਾਮ ਦੱਸ ਰਹੀ ਆ। 13 ਸਾਲ ਦੀ ਸੀ ਕਹਿੰਦੀ ਜਦੋਂ ਮੇਰੇ ਮੰਮੀ ਪਾਪਾ ਦੀ ਡੈਥ ਹੋ ਗਈ ਆ। ਸੁਸਾਈਡ ਅਟੈਂਪਟ ਕਰਨ ਦੀ ਕਿੰਨੀ ਵਾਰ ਕੋਸ਼ਿਸ਼ ਕਰੀ ਹੋਈ ਆ, ਉਹਦੀਆਂ ਬਾਹਾਂ ਤੇ ਲੱਗੇ ਹੋਏ ਉਹ ਨਿਸ਼ਾਨ ਆ ਜਿਹੜੇ ਬਲੇਡ ਦੇ, ਉਹ ਦੱਸਦੇ ਆਪਣੇ ਆਪ। ਹਲਵਾਰੇ ਦਾ ਦੱਸਦੀ ਆ ਵੀ ਮੈਂ ਟਿੱਬੀ ਵਿਹੜੇ ਦੀ ਰਹਿਣ ਵਾਲੀ ਆ। ਫਾਦਰ ਸਾਹਿਬ ਸਰਕਾਰੀ ਜੌਬ ਕਰਦੇ ਸੀ ਹਲਵਾਰਾ ਏਅਰ ਫੋਰਸ ਦੇ ਵਿੱਚ, ਉੱਥੇ ਸਟੇਸ਼ਨ ਤੇ ਸਿਕਿਉਰਿਟੀ ਦੀ, ਤੇ ਦਾਦਾ ਦਾਦਾ ਜੀ ਵੀ ਉੱਥੇ ਜੌਬ ਕਰਦੇ ਸੀ ਦੱਸਦੀ ਆ। ਹੁਣ ਅਸੀਂ ਹਲਵਾਰੇ ਵੀ ਪਤਾ ਕਰਾਂਗੇ, ਸਾਡੇ ਕੋਲੇ ਮੁੰਡਾ ਸੋਨੂ ਆ ਸਾਡਾ ਭਰਾ, ਉਹਦੇ ਨਾਲ ਵੀ ਗੱਲ ਕਰਾਂਗੇ, ਪਤਾ ਕਰਦੇ ਆ ਉੱਥੋਂ ਤੇ ਵੀ ਬੱਚੀ ਦੇ ਪਿੱਛੇ ਲਾਈਫ ਦੇ ਵਿੱਚ ਕੀ ਐਸੇ ਘਟਨਾਕ੍ਰਮ ਹੋਏ ਵੀ ਇਹਨੂੰ 3 ਦਿਨਾਂ ਤੋਂ ਇੱਥੇ ਇਸ ਦਾਖਾ ਹਾਈਟੈਕ ਪਾਰਕ ਦੇ ਵਿੱਚ ਰਹਿਣਾ ਪੈ ਰਿਹਾ, ਜਿੱਥੇ ਕੁਝ ਚੰਗੇ ਤੇ ਸੂਝਵਾਨ ਲੋਕ ਹਰ ਰੋਜ਼ ਇੱਥੇ ਸੈਰ ਕਰਦੇ ਨੇ, ਯੋਗਾ ਦੀਆਂ ਕਲਾਸਾਂ ਲੱਗਦੀਆਂ ਇੱਥੇ। ਗੁਰਸ਼ਰਨ ਕੌਰ ਭੈਣ ਜੀ ਨੇ ਸਾਡੇ, ਉਹਨਾਂ ਦੇ ਹਸਬੈਂਡ ਨੇ ਬਾਘਾ ਸਿੰਘ ਜੀ, ਸਤਿ ਸ਼੍ਰੀ ਅਕਾਲ ਬਾਈ, ਤੇ ਉਹਨਾਂ ਨੇ ਸਾਨੂੰ ਕਾਲ ਕੀਤੀ। ਫਿਰ ਸਾਡੀ ਭੈਣ ਜਸਵਿੰਦਰ ਕੌਰ ਜੀ ਨੇ ਸਾਨੂੰ ਕਾਲ ਕਰਕੇ ਦੱਸਿਆ ਕਿ ਵੀਰੇ ਹੁਣੀ ਸਾਡੇ ਨਾਲ ਜੁੜੇ ਹੋਏ ਨੇ ਲੰਬੇ ਸਮੇਂ ਤੋਂ, ਸਾਡੇ ਪੁਰਾਣੇ ਮਿੱਤਰ ਨੇ। ਮਤਲਬ ਇਹਨਾਂ ਸਾਰੇ ਸੁਹਿਰਦ ਲੋਕਾਂ ਨੇ, ਰਾਜੂ ਵੀਰੇ ਹੁਣੀ ਸਾਰੇ ਆਪਣੀ ਡਿਊਟੀ ਸਮਝਦੇ ਆ, ਇਸ ਬੱਚੀ ਨੂੰ ਆਪਣੇ ਕੋਲੇ ਬਿਠਾਇਆ।
ਸਾਡੇ ਨਾਲ ਸੰਪਰਕ ਕੀਤਾ। ਹਾਲਾਂਕਿ ਉੱਥੇ ਸੰਸਥਾ ਤੇ ਵੀ ਲੈ ਕੇ ਚਲੇ ਗਏ ਸੀ ਬੱਚੀ ਨੂੰ। ਅਸੀਂ ਆਖਿਆ ਸੀ ਵੀ ਨਹੀਂ ਤੁਸੀਂ, ਅਸੀਂ ਲੁਧਿਆਣੇ ਤੋਂ ਆ ਰਹੇ ਸੀ, ਸਾਡੀ ਗੱਡੀ ਦੇ ਵਿੱਚ ਹੀ ਇੱਕ ਪੇਸ਼ੈਂਟ ਪਿਆ ਵਿਚਾਰਾ, ਅਸੀਂ ਉਹਨੂੰ ਲੁਧਿਆਣੇ ਸਿਵਲ ਹਸਪਤਾਲ ਤੋਂ ਲੈ ਕੇ ਆਏ ਚੱਕ ਕੇ, ਬਾਹਰਲੇ ਪਾਸੇ ਪਿਆ ਸੀ ਵਿਚਾਰਾ, ਬੰਬੇ ਦਾ ਰਹਿਣ ਵਾਲਾ ਉਹ, ਬਹੁਤ ਮਾੜੀ ਹਾਲਤ ਸੀ ਉਹਦੀ। ਤੇ ਉਹਨੂੰ ਵੀ ਸਿੱਧਾ ਅਸੀਂ ਇੱਥੇ ਨਾਲ ਹੀ ਲੈ ਆਏ। ਅਸੀਂ ਇਹਨਾਂ ਨੂੰ ਕਿਹਾ ਵੀ ਆਪਾਂ ਕੁੜੀ ਦਾ ਕੰਮ ਆ, ਵੀ ਆਪਾਂ ਉੱਥੇ ਹੀ ਮਿਲਦੇ ਹਾਂ ਜਿੱਥੇ ਬੱਚੀ, ਕਿਉਂਕਿ ਸਹੀ ਸਰਕਮਸਟੈਂਸਸ ਕਿਉਂ ਇਦਾਂ ਦੇ ਬਣੇ, ਕਿਵੇਂ ਇਦਾਂ ਦੇ ਹਾਲਾਤ ਦੇ ਵਿੱਚ ਇਹ ਪਹੁੰਚੀ, ਆਪਾਂ ਉੱਥੇ ਚੱਲ ਕੇ ਗੱਲ ਕਰੀਏ। ਤੇ ਹੁਣ ਇਹ ਬੱਚੀ ਅੰਡਰ 80 ਆ ਤੇ ਇਹਦੀ ਪੜਤਾਲ ਹੋਣੀ ਬਹੁਤ ਜ਼ਰੂਰੀ ਆ ਵੀ ਇਹਦੇ ਨਾਲ ਇਦਾਂ ਦੇ ਹਾਲਾਤ ਕਿਉਂ ਬਣੇ, ਕਿਉਂ ਇਹ ਬੱਚੀ ਅੱਜ ਦਰ ਦਰ ਦੀਆਂ ਠੋਕਰਾਂ ਖਾ ਰਹੀ ਆ। ਪਲੱਸ 2 ਪਾਸ ਕੀਤੀ ਹੋਈ ਆ ਬੱਚੀ ਨੇ, ਪੜ੍ਹੀ ਲਿਖੀ ਆ ਨਾ, ਚਾਹੇ ਉਹ ਸਰਟੀਫਿਕੇਟ ਅਸੀਂ ਨਹੀਂ ਵੀ ਦੇਖੇ, ਪਰ ਉਹਦੀ ਲੈਂਗੁਏਜ ਦੱਸਦੀ ਹੈ, ਬਾਡੀ ਲੈਂਗੁਏਜ ਦੱਸਦੀ ਹੈ ਵੀ ਉਹ ਪੜ੍ਹੀ ਲਿਖੀ ਬੱਚੀ ਆ। ਪਰ ਸਿਰ ਦੇ ਵਿੱਚ ਜੂਆਂ ਪਈਆਂ ਹੋਈਆਂ, ਹੱਥ ਪੈਰ ਉਹਦੇ ਏਦਾਂ ਹੋਏ ਪਏ ਨੇ ਜਿਵੇਂ ਲੰਬੇ ਟਾਈਮ ਤੋਂ। ਫਿਰ ਦੱਸਦੀ ਹੈ ਭੈਣ, ਜਸਵਿੰਦਰ ਨੂੰ ਦੱਸਿਆ ਇਹਨੇ ਬੇਟੀ ਨੇ ਵੀ ਮੈਂ ਇੱਥੇ ਮੋਟਰਾਂ ਤੇ ਸੌਂਦੀ ਆ ਰਾਤ ਨੂੰ, ਦਿਨੇ ਇਦਾਂ ਹੀ ਸੜਕਾਂ ਤੇ ਤੁਰ ਫਿਰ ਕੇ ਕੱਢ ਲੈਂਦੀ ਆ, ਕਿਉਂਕਿ ਰਾਤ ਨੂੰ ਜਿਹੜੇ ਗਿੱਧ ਨਿਕਲਦੇ ਆ, ਜਿਹੜੇ ਦਰਿੰਦੇ ਘੁੰਮਦੇ ਆ, ਤੇ ਉਹਨਾਂ ਤੋਂ ਬਚਣਾ ਵੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਮਤਲਬ ਇਹ ਲੜਾਈ ਆ ਜਿਹੜੀ ਇਹ ਬੱਚੀ ਪਤਾ ਨਹੀਂ ਕਿੰਨੇ ਦਿਨਾਂ ਤੋਂ ਲੜ ਰਹੀ ਆ। ਤੇ ਬਾਕੀ ਇਹਦੇ ਅਗਲੇ ਹਾਲਾਤ ਕੀ ਆ ਉਹ ਤੁਹਾਡੇ ਨਾਲ ਫੇਰ ਸਾਂਝਾ ਕਰਾਂਗੇ, ਅਸੀਂ ਵੀਡੀਓ ਦੇ ਰਾਹੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਹੁਣ ਇਹਨਾਂ ਨੂੰ ਅਸੀਂ CWC ਉੱਥੇ ਜਿਹੜਾ ਚਾਈਲਡ ਵੈਲਫੇਅਰ ਕਮੇਟੀ ਆ ਉਹਨਾਂ ਦੇ ਨਾਲ ਗੱਲ ਕਰਕੇ ਉੱਥੇ ਪ੍ਰੋਡਿਊਸ ਕਰਕੇ ਬੱਚੀ ਨੂੰ ਉੱਥੋਂ ਹੈਂਡਓਵਰ ਲਵਾਂਗੇ ਇਹਨਾਂ ਤੋਂ, ਤੇ ਫਿਰ ਅਗਲੀ ਜਾਣਕਾਰੀ ਵੀ ਸਾਂਝੀ ਕਰਾਂਗੇ ਤੇ ਇਸ ਬੱਚੀ ਦੀ ਜ਼ਿੰਦਗੀ 'ਚ ਅਸੀਂ ਕੁਝ ਚੰਗਾ ਕਰ ਸਕੀਏ, ਇਸ ਬੱਚੀ ਦੇ ਹਾਲਾਤਾਂ ਨੂੰ ਬਦਲਣ ਦੇ ਵਿੱਚ ਅਸੀਂ ਕੁਝ ਛੋਟਾ ਜਿਹਾ ਵੀ ਆਪਣਾ ਯੋਗਦਾਨ ਪਾ ਸਕੀਏ, ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਾਂਗੇ। ਤੇ ਧੰਨਵਾਦ ਆ ਬਾਈ ਜੀ ਤੁਹਾਡਾ, ਜਿਹੜਾ ਤੁਸੀਂ ਇਹ ਫਰਜ਼ ਨਿਭਾਇਆ, ਜ਼ਿੰਮੇਵਾਰੀ ਨਿਭਾਈ ਹੈ ਨਾ, ਸਵੇਰ ਦੇ ਲੱਗੇ ਹੋਏ ਆ ਤੁਸੀਂ ਸਾਰੇ ਦੇ।
ਤੁਹਾਡਾ ਵੀ ਧੰਨਵਾਦ ਜੀ ਬਹੁਤ ਬਹੁਤ, ਤੁਹਾਡਾ ਦੋਨਾਂ ਦੀ ਹੱਥ
ਤੇ ਜਸਵਿੰਦਰ ਭੈਣ ਜੀ ਤੁਹਾਡਾ ਵੀ ਸ਼ੁਕਰੀਆ ਹੈ ਨਾ। ਤੇ ਗੱਲ ਇਕੱਲੀ ਕੋਮਲ ਦੀ ਨਹੀਂ ਗੀ, ਗੱਲ ਕੋਮਲ ਵਰਗੇ ਹੋਰ ਬਹੁਤ ਸਾਰੇ ਬੱਚੇ ਨੇ, ਬਹੁਤ ਸਾਰੇ ਲੋਕ ਨੇ ਜਿਹੜੇ ਅਸੀਂ ਇਗਨੋਰ ਕਰ ਜਾਂਦੇ ਜਿਨ੍ਹਾਂ ਨੂੰ ਅਸੀਂ ਦੇਖ ਹੀ ਨਹੀਂ ਪਾਉਂਦੇ। ਅਸੀਂ ਆਪਣੀ ਜ਼ਿੰਦਗੀ 'ਚ ਇੰਨੇ ਵਿਅਸਤ ਹੋ ਗਏ ਹਾਂ, ਸਾਡੀਆਂ ਧੌਣਾਂ ਏਦਾਂ ਹੀ ਰਹਿੰਦੀਆਂ ਥੱਲੇ ਨੂੰ ਹਨਾ, ਤੇ ਅਸੀਂ ਮੋਬਾਈਲ ਤੇ ਸਕਰੋਲ ਕਰੀ ਜਾਂਦੇ ਹਾਂ, ਸਾਨੂੰ ਪਤਾ ਨਹੀਂ ਸਾਡੇ ਆਸ-ਪਾਸ ਕੀ ਹੋ ਰਿਹਾ ਹੁੰਦਾ, ਕੀ ਚੱਲ ਰਿਹਾ ਹੁੰਦਾ। ਪਰ ਸਾਡਾ ਫਰਜ਼ ਆ ਜਿਹੜਾ, ਉਹਨੂੰ ਵੀ ਅਸੀਂ ਪਛਾਣੀਏ।
ਪਲੀਜ਼ ਮੈਨੂੰ ਮਾਫ਼ ਕਰ ਦਿਓ।
ਜੇ ਬੱਚੀ ਅੱਜ ਇਹਨਾਂ ਦੇ ਧਿਆਨ 'ਚ ਆ ਗਈ ਇੱਥੇ, ਜਿਹੜੇ ਅੱਜ ਤੋਂ 3 ਦਿਨ ਪਹਿਲਾਂ ਇਹਨਾਂ ਨੇ ਦੇਖਿਆ ਸੀ ਇਹਨੂੰ ਬੱਚੀ ਨੂੰ, ਤੇ ਅੱਜ ਇਹਨਾਂ ਨੇ ਉਸੇ ਚੀਜ਼ ਨੂੰ ਪੁਆਇੰਟ ਕਰਦਿਆਂ ਇਸ ਬੱਚੀ ਦਾ ਪਿੱਛਾ ਕੀਤਾ ਤੇ ਇਹਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਇਹ ਬੱਚੀ ਕਿੰਨੇ ਲੋਕਾਂ ਦੇ ਅੱਗੇ ਦੀ, ਕਿੰਨੀਆਂ ਲੋਕਾਂ ਦੇ ਅੱਖਾਂ ਦੇ ਮੂਹਰ ਦੀ ਨਿਕਲੀ ਹੋਊਗੀ, ਕਿੰਨੇ ਲੋਕਾਂ ਦੇ ਸੰਪਰਕ 'ਚ ਆਈ ਹੋਊ, ਫਿਰ ਇਹਦੇ ਪਿੰਡ ਦੇ ਲੋਕ, ਫਿਰ ਇਹਦੇ ਰਿਸ਼ਤੇਦਾਰ ਕਿੰਨੇ ਹੋਣਗੇ ਜਿਹੜੇ ਕੋਮਲ ਨੂੰ ਡਾਇਰੈਕਟਲੀ ਜਾਣਦੇ ਹੋਣਗੇ। ਮਤਲਬ ਅਸੀਂ ਆਪਣੀਆਂ ਕਮੀਆਂ ਨੂੰ ਪਿੱਛੇ ਰੱਖ ਕੇ ਦੂਸਰੇ ਦੀਆਂ ਕਮੀਆਂ ਨੂੰ ਪਹਿਲਾਂ ਅੱਗੇ ਕਰ ਲੈਂਦੇ ਆ। ਸ਼ਾਇਦ ਹੋ ਸਕਦਾ ਬੱਚੀ ਨੇ ਵੀ ਕੋਈ ਆਪਣੀ ਜ਼ਿੰਦਗੀ 'ਚ ਕੋਈ ਏਦਾਂ ਦਾ ਸਟੈਪ ਲਿਆ ਹੋਵੇ ਜਿਹੜਾ ਕਿਸੇ ਨੂੰ ਸਹੀ ਨਾ ਲੱਗਿਆ ਹੋਵੇ, ਪਰ ਇਹਦਾ ਮਤਲਬ ਇਹ ਤਾਂ ਹੈ ਨਹੀਂ ਗਾ ਨਾ ਵੀ ਆਪਾਂ ਸਟੈਪ ਬੈਕ ਹੋ ਜਾਈਏ, ਆਪਾਂ ਕਿਸੇ ਦੀ ਮਦਦ ਕਰਨ ਦੀ ਬਜਾਏ ਪਿੱਛੇ ਹਟ ਜਾਈਏ। ਤੇ ਜੇ ਕੋਮਲ ਅੱਜ ਇਸ ਕੰਡੀਸ਼ਨ 'ਚ ਹੈ ਤਾਂ ਉਹਦੇ ਪਿੱਛੇ ਵੀ ਇੱਕ ਕੋਈ ਨਾ ਕੋਈ ਜ਼ਿੰਮੇਵਾਰ ਨੇ ਲੋਕ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਸੀ ਉਹੀ ਜ਼ਿੰਮੇਵਾਰ ਨੇ ਲੋਕ, ਜਿਨ੍ਹਾਂ ਨੇ ਜ਼ਿੰਮੇਵਾਰੀ ਚੱਕਣੀ ਸੀ ਉਹੀ ਜ਼ਿੰਮੇਵਾਰ ਨੇ ਲੋਕ ਇਸ ਚੀਜ਼ ਦੇ। ਤੇ ਬਾਕੀ ਅਸੀਂ ਹੁਣ ਇਹਨੂੰ ਬੱਚੀ ਨੂੰ ਅਗਲੀ ਕਾਰਵਾਈ ਲਈ ਲੈ ਕੇ ਚੱਲੇ ਹਾਂ। ਤੇ ਬਹੁਤ ਧੰਨਵਾਦ ਬਾਈ ਜੀ। ਸਾਡੀ ਥੋੜੀ ਜਿਹੀ ਹੋਰ ਤੁਹਾਨੂੰ ਸਪੋਰਟ ਕਰਨੀ ਪੈਣੀ ਹੈ ਇੱਕ, ਕਿਉਂਕਿ ਮਸਲਾ ਹੈਗਾ ਅੰਡਰ 80 ਦਾ ਕਰਕੇ ਆਪਾਂ ਨੂੰ ਉੱਥੇ ਚਾਈਲਡ ਵੈਲਫੇਅਰ ਕਮੇਟੀ ਦੇ ਅੰਡਰ ਪ੍ਰੋਡਿਊਸ ਕਰਨਾ। ਮੈਂ ਉੱਥੇ ਗੱਲ ਕਰਦਾ, ਫਿਰ ਆਪਾਂ ਉੱਥੇ ਚੱਲਦੇ ਹਾਂ ਨਾ, ਥੋੜਾ ਸਾਡੇ ਨਾਲ ਸਾਥ ਦਿਓ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਪੁੱਤ, ਲਿਖਦੇ ਆਪਾਂ। ਹੋਰ ਐਮਪੀ ਕੀ ਹਾਲ ਨੇ ਵੀਰੇ, ਠੀਕ ਹੋ? ਸਤਿ ਸ਼੍ਰੀ ਅਕਾਲ ਜੀ। ਤਨਵੀਰ ਬਾਗਾ ਬਈ ਆਇਆ ਨਹੀਂ? ਇੱਕ ਮਿੰਟ ਚੱਲਦੇ ਹਾਂ, ਇੱਕ ਮਿੰਟ ਚੱਲਦੇ ਹਾਂ ਮਾੜਾ ਜਿਹਾ। ਮੈਂ ਉਹਨਾਂ ਨਾਲ ਭੈਣ ਨਾਲ ਫੋਨ ਤੇ ਗੱਲ ਆ ਕਰਦੇ ਬੰਦ।